ਅੱਗੇ ਹਸਪਤਾਲ ਕਿਹੜਾ ਹੈ? ਗਾਂ ਬੱਚੀ ਗਾਂ। ਆ ਗੱਡੀ ਕਿਹਦੀ ਹੈ? ਇਹ ਗੱਡੀ ਕਿਹਦੀ ਹੈ? ਬਾਬਾ ਜੀ
ਕੋਈ ਨਹੀਂ, ਕੋਈ ਨਹੀਂ, ਠੀਕ ਆ, ਠੀਕ ਆ ਬਾਬਾ ਜੀ, ਕੋਈ ਗੱਲ ਨਹੀਂ, ਕੁਛ ਨਹੀਂ ਬਾਬੇ, ਠੀਕ ਆ, ਠੀਕ ਆ, ਕੋਈ ਨਹੀਂ, ਕੋਈ ਨਹੀਂ।
ਨਹੀਂ,
ਆ ਲਓ, ਫੜੋ ਪਿਆ।
ਅੱਗੇ ਹਸਪਤਾਲ ਕਿੱਥੇ ਹੈ?
ਲਾਤਾ ਇੱਕ ਸੌ ਬਾਰਾਂ ਨੂੰ।
ਹੈਂ?
ਛਾਵੇਂ ਲਿਆਓ ਬਾਈ, ਉਹ ਜਿਪਸੀ ਚ ਲਿਆਓ, ਜਿਪਸੀ ਚ ਲਿਆਓ।
ਉਹ ਯਾਰ ਨਾਂ ਨੰਬਰ ਲਿਖ। ਉਹ ਕਈ ਵਾਰੀ ਹੁੰਦਾ ਨਾ, ਹੈਲੋ, ਇਹਨਾਂ ਦਾ ਨਾਂ ਤੇ ਨੰਬਰ ਲਿਖ ਲੈ, ਕਿਹੜਾ ਪਿੰਡ ਆ। ਗੱਡੀ ਆ। ਉਹ ਕਈ ਵਾਰੀ ਮੁੜ ਕੇ ਤੁਸੀਂ ਇਹ ਆ ਤੁਹਾਡੀ ਕਾਰ ਹੈ ਆਲਟੋ? ਤੁਸੀਂ ਕਿੱਥੋਂ? ਹੈਲੋ, ਮੇਰਾ ਨਾਂ ਨੰਬਰ ਲਿਖ ਲਾ ਬਾਈ ਦਾ। ਠੀਕ ਹੈ, ਇਹਨੂੰ ਹਸਪਤਾਲ ਲੈ ਕੇ ਜਾਈਏ ਨਾ ਸਿੱਧਾ ਉਦੋਂ ਨੂੰ ਤਾਂ ਤੁਸੀਂ ਆ- ਆ, ਤੁਹਾਨੂੰ ਜਾਣਦੇ ਹੋ?
ਨਹੀਂ ਨਹੀਂ, ਇਸ ਤੋਂ ਪਿੱਛੇ ਹੀ ਆ ਰਹੇ।
ਉਹ ਐਂ ਐਂ ਢੋ ਲਾ ਲਓ, ਉਹ ਐਂ ਲਾ ਲਓ, ਲਾਓ ਲਾਓ ਲਾਓ। ਉਹ ਜੁੱਤੀ ਹੈ ਇਹਦੀ ਬਾਬੇ ਦੀ, ਉਹ ਜੁੱਤੀ ਰੱਖ ਦੇ ਜਿਪਸੀ 'ਚ।
ਸਤਿ ਸ਼੍ਰੀ ਅਕਾਲ।
ਹਾਂ।
ਸਟ੍ਰੈਚਰ ਲਿਆ।
ਹਾਂ।
ਠੀਕ ਹੈ।
ਆਤਮ ਨਗਰ ਤੇ ਸਾਊਥ ਠੀਕ ਆ।
ਲੱਗਦਾ।
ਨਹੀਂ ਆਤਮ
ਮੈਨੂੰ ਐਕਚੁਅਲੀ ਆਸ਼ੂ ਨੇ ਡਰਾਇਆ ਕੱਲ੍ਹ।
ਕੀ?
ਕਹਿੰਦਾ ਵੀ ਤੁਸੀਂ ਤਾਂ ਤੁਹਾਨੂੰ ਪੈ ਰਹੀ ਹੈ ਛਿਆਲੀ ਹਜ਼ਾਰ ਤੇ ਇੱਥੇ ਇੱਕੀ ਹਜ਼ਾਰ ਬੀਜੇਪੀ ਨੂੰ ਪੈ ਰਹੀ ਹੈ। ਮੈਂ ਕਿਹਾ ਇੱਕੀ ਹਜ਼ਾਰ ਲਾਖੇ।
ਕਿੱਥੇ?
ਮੈਂ ਵੀ ਤਾਂ ਇੱਕੀ ਹਜ਼ਾਰ ਤਾਂ ਬਹੁਤ ਜ਼ਿਆਦਾ ਹੈ। ਕਹਿੰਦਾ ਪੈ ਰਹੀ ਹੈ।
ਕੋਈ ਨਹੀਂ।
ਕੋਈ ਨਹੀਂ, ਕੋਈ ਤੁਰ ਕੇ ਜਾਓ। ਨਹੀਂ ਨਹੀਂ, ਬਾਹਰ ਬਾਹਰ।
ਸੱਟ ਕਰ ਬੜੇ ਕੋਈ।
ਆਰਬੀਐਸ ਚੈੱਕ ਕਰੀਆਂ, ਆਰਬੀਐਸ ਚੈੱਕ।